ਸਮਾਨ ਵੀ ਨਹੀਂ ਸਿਮੇਟਣਾ ਜਦੋਂ ਤੱਕ ਕੋ ਆਪੇ ਨਹੀਂ ਆਏ ਹਨ ਇਨ ਇਥੇ ਮੈਂ ਸਮਾਨ ਵੀ ਇਆਂ ਕਿ ਪਾਇਦਾ ਮੇਰੇ ਛੋਟੇ ਛੋਟੇ ਬੱਚੇ ਨੇ ਉਹ ਕੱਪੜੇ ਵੀ ਗੰਦੇ ਪਾ ਦੇਣਾ ਮੰਮੀ ਕੱਪੜੇ ਗੰਦੇ ਪਾ ਦੀਆਂ ਕਿਉਂਕਿ ਅਲਮਾਰੀਆਂ ਸਾਰੀਆਂ ਬਖੇਰੀ ਹੋੜੀ ਦੀਆਂ ਨੇ ਤੇ ਮੈਂ ਇਹ ਦਿਖਾਦੀ ਆ ਕਿ ਜਦੋਂ ਐਸਚੋ ਸਾਹਿਬ ਖੁਦ ਆਣਗੇ ਉਹ ਦਿਖਣਗੇ ਤੇ ਫਿਰ ਮੈਂ ਉਹਦੇ ਬਾਅਦ ਸਮਾਨ ਚੁੱਕ ਰਹਾ ਤੇ ਫਿਰ ਉਹਦੇ ਬਾਅਦ ਮੈਂ ਅੱਗੇ ਘਰ ਉਹ ਕੁਝ 15 ਤੋਲੇ ਸੁੰਨਾ ਚੋਰੀਓ ਹੀ ਚੁਕੇ ਦਾ ਦਰਸ਼ਕੋ ਤੋ ਦਿਖ ਸਕਦੇ ਤਸਵੀਰਾਂ ਅਲਮਾਰੀ ਵੀ ਕਿੰਨਾ ਭੰਨੀਆਂ ਦੇ ਚੋਰ ਜਿਹੜਾ ਸੋਨਾਂ ਵਾਲੀ ਰਫੂ ਚੱਕਰੋ ਹੀ ਚੁੱਕੇ ਤੇ ਨਾ ਆਉ ਤੋ ਹੀ ਸਨਾਚੇ ਕਿ ਕੇ ਅਖਣਾ ਘਰ ਵਾਲਿਆਂ ਦਾ ਜਿਹੜਾ ਜਿੰਦ ਕਰ ਇਹ ਸੋਨਾ ਚੋਰੀ ਹੋਇਆ ਚੋਰੇ ਦੇ ਹੌਸਲੇ ਬੁਲੰਦ ਕਿਉਂਕਿ ਲਗਾਤਾਰ ਅਸ ਆਪਣੇ ਚੈਨਲ ਤੇ ਰਾਏ ਵੀ ਖਬਰਾਂ ਕਰਾ ਰਹੇ ਕਿ ਚੋਰੇ ਦੇ ਇੰਨੇ ਹੌਸਲੇ ਬਲੰਦ ਹੋ ਹੀ ਚੁੱਕੇ ਤੇ ਨਾ ਕਿ ਉਹਨਾਂ ਨੂੰ ਡਰ ਤਰਾਏ ਕੋਈ ਨਹੀਂ ਤੇ ਦਾ ਦਰਸ਼ਕੋ ਜਿੰਨਾ ਤੋ ਹੀ ਪਤਾ ਕਿ ਇਸ ਟਾਈਮ ਵਿਆਹ ਸ਼ਾਦੀਆਂ ਦਾ ਸੀਜ਼ਨ ਵੀ ਚੱਲਾਦਾ ਤੇ ਤਿਹਾਰ ਵੀ ਚੱਲਾ ਰਹੇ ਇਹਦੇ ਕੇ ਚਲਦੇ ਚੋਰ ਵੀ ਕਾਫੀ ਐਕਟਿਵ ਹੋ ਹੀ ਚੁੱਕੇ ਤੇ ਨਾ ਅੱਜ ਜਿਸ ਦਰਸ਼ਕੋ ਜਿਲੇ ਮੈਂ ਤੁਹੰਦੇ ਕਰਨੇ ਜਿਹੜੀ ਖਬਰ ਤੁਹਾਨੂੰ ਨਹੀਂ ਦੱਸ ਲਗਾ ਤੁਹੇ ਵੀ ਹੈਰਾਨ ਕਰੀ ਉੜ ਗਈ ਕਿ ਆਖਿਰ ਚੋਰੇ ਐਡਾ ਇਨਾ ਵੱਡਾ ਧਾਲ ਆ ਲੈ ਲਿਆ ਦੱਸਿਆ ਜਾਦਾ ਕਿ 15 ਤੋਲੇ ਦੇ ਕਰੀਬ ਜਿਹੜਾ ਸੋਨਾ ਜਿਹੜਾ ਚੋਰੀ ਲੀਏ ਰਫੂ ਚੱਕਰੋ ਹੀ ਚੁਕੇ ਦਨ ਦਰਸ਼ਕੋ ਖਬਰ ਮੈਂ ਤੁਹਾਨੂੰ ਪੂਰੀ ਵਿਸਤਾਰ ਚ ਦੱਸਦਾ ਇਹ ਆਰਸਪੁਰਾ ਖੇਤਰ ਜਿਹੜਾ ਕੁੱਲੀਆਂ ਗਾਜ਼ੀਆਂ ਜਿਹੜਾ ਗ੍ਰਾਂ ਉਥੋਂ ਦੀ ਤਸਵੀਰਾਂ ਮੈਂ ਤੁਹਾਨੂੰ ਦੱਸਦਾ ਤੋ ਦਿਖ ਸਕਦੇ ਹੋ ਕਿ ਚੋਰੇ ਜੋ ਕੁਝ ਵੀ ਕਰ ਵਿੱਚ ਆ ਸਭ ਕੁਝ ਗੱਲ ਲੀਏ ਰਫੂ ਚੱਕਰੋ ਹੀ ਚੁਕੇ ਦਨ ਕਿਉਂਕਿ ਚੋਰਿਆਂ ਦੇ ਇੰਨੇ ਹੋ ਉਸ ਲਈ ਬਲੰਦ ਹੋ ਹੀ ਚੁਕੇ ਨੇ ਕਿਉਂਕਿ ਅਸੀਂ ਬਾਰ-ਬਾਰ ਆਪਣੇ ਚੈਨਲ ਤੇਰਾ ਇਹ ਗੱਲਬਾਤ ਬੋਲਨੇ ਆ ਕਿ ਚੋਰੇ ਕੀ ਡਰ ਤਰਾਏ ਕੋਈ ਨਹੀਂ ਰੇਦਾ ਕਿਉਂਕਿ ਰੋਜ਼ ਖਬਰਾਂ ਦੇਖਣ ਲਈ ਮਿਲਦੀ ਅੱਜ ਕਿਤੇ ਚੋਰੀ ਹੋਈ ਚਾਦਰੀ ਕਿਉਂਕਿ ਸਾਡੇ ਜੰਮੂ ਵਿੱਚ ਕੋਈ ਵੀ ਚੀਜ਼ ਸੇਫ ਨਹੀਂ ਇਸ ਟਾਈਮ ਜੇ ਘਰ ਦੇ ਬਾਹਰ ਕੋਈ ਸਕੂਟਰੀ ਕੋਈ ਮੋਟਰਸਾਈਕਲ ਵਗੈਰਾ ਕੋਈ ਲਾਂਦਾ ਤਾਂ ਵੀ ਚੋਰ ਲੀਏ ਰਫੂ ਚੱਕਰੋ ਇਹਦੇ ਨਾਲ ਖਾਸ ਕਰ ਦਿਨ ਦਿਹਾੜੇ ਤੇ ਚੋਰੀਆਂ ਯਾਦੀਆਂ ਨਾ ਮਰਜਿਸਦੀ ਦੀਦੀ ਦਾ ਸੋਨਾ ਚੋਰੀ ਹੋਇਆ ਇਹਦੇ ਕੋਲ ਗਲਬਾਦੀ ਦੀ ਸਾਡੇ ਦਰਸ਼ਕੀਏ ਥੋੜਾ ਦੱਸੋ ਹਾਂ ਕਿੰਨਾ ਕ ਸੋਨਾ ਚੋਰੀ ਹੋਇਆ ਮੇਰਾ ਕੋ ਹਾਂਜੀ ਆ ਥੋੜਾ ਹੀ ਬਟਪਾ ਰਹੀ ਮਤਲਬ ਜੀ ਇੱਕ ਸੈਟ ਹੀ ਪਾਰਾ کافی ਮੰਗਲ ਸੂਤਰ ਹੀ ਪਾਰਾ ਔਰ ਯਾਨੀ ਕਿ ਬੜੇ ਬੜੇ ਜ਼ਿਆਦਾ ਗਹਿਣੇ ਹੀ ਆ ਥੋੜੇ ਹੀ ਬਟਪਾ ਰਹੀ ਗਹਿਣੇ ਜੋ ਵੀ ਹੈ ਹੀ ਪਾਰੇ ਤੋਂ ਕੁਦ ਗੇਦੇ ਕਰਾ ਜਾਂ ਕਿ ਹਾਂਜੀ ਬਈ ਆ ਟਿੱਕਾ ਹੀ ਸਾਰੇ ਕੀ ਪਤਾ ਟਿੱਕਾ ਪਹਿਨ ਜੰਦੀ ਹੈ ਆਪਣੇ ਭਰਾ ਦੇ ਘਰ ਤੇ ਉਹ ਟਿੱਕਾ ਲਾਣ ਸ਼ਾਮੀ ਹੈਗੇ ਆ ਘਰੋਂ ਆਹੇ ਠੀਕ ਸ਼ਾਮੀ ਗਏ ਆ ਜੀਆਂ ਗਏ ਆ ਤੇ 8 ਵਜੇ ਕਰੀਬ ਘਰੋਂ ਨਿਕਲੇ ਆ ਜੰਦੇ ਤੇ ਨਹੀਂ ਆ ਵੈਸੇ ਤੇ ਉਹ ਕਿਸੇ ਰੀਜ਼ਨ ਕਨੇ ਨੇ ਕਿ ਵੀ ਜਾਣਾ ਪਿਆ ਕਿਉਂਕਿ ਸਵੇਰੇ ਜਲਦੀ ਆਣਾ ਹਾਂ ਮੈਂ ਤੇ ਬੱਚੇ ਕਨੇ ਮੈਂ ਆਈ ਨਹੀਂ ਸਕਦੀ ਬਿਨਾ ਮਤਲਬ ਵਹੀਕਲ ਦੇ ਫਿਰ ਇਹ ਵੀ ਮੇਰੇ ਨਾਲ ਕਨੇ ਕੇ ਚਲੀ ਗਏ ਤੇ ਸਵੇਰੇ ਆਏ ਜੀਆਂ 10:30 ਪੂਣੀ 10 ਵਜੇ ਆਹ ਕਾਰ ਪੁੱਜੀ ਗਿਆ ਨੇ ਆਫਿਸ ਜਾਣਾ 10 ਵੇ ਆੜੀਆਂ ਦੇਖਿਆ ਤੇ ਦਰਵਾਜਾ ਜਿਹੜਾ ਬੰਦ ਕੀਤਾ ਰਹਾ 락 ਵੀ ਲਾਇਦਾ ਤਾਲਾ ਵੀ ਪਾਈ ਹਾ ਹਾਂ ਬਸ ਉਹਦਾ ਬਸ ਤਾਲਾ ਟੁੱਟੇ ਦਾ ਹਾਂ ਤਾਲਾ ਟੁੱਟੇ ਦਾ ਤੇ ਉਹ ਫਿਰ ਜੀਆਂ ਦਿਖਿਆਣੀਆਂ ਤੇ ਬਸ ਇਹ ਖਲਾਰ ਪੇ ਦਾ ਇੰਨਾ ਜ਼ਿਆਦਾ ਇਹਨੇ ਫਰੋਲੇ ਦਾ ਮਤਲਬ ਕਿ ਇੱਕ ਇੱਕ ਚੀਜ਼ ਕੋਈ 3-4 ਘੰਟੇ ਲੱਗੇ ਦੇਣਾ ਬੰਦੇ ਵੀ ਕੋਈ ਜ਼ਿਆਦਾ ਹੀ ਹੈ ਇੱਕ ਦੋ ਬੰਦੇ ਦਾ ਕੰਮ ਨਹੀਂ ਹੈ ਇਹ ਬੰਦੇ ਵੀ ਕੁਝ ਜ਼ਿਆਦਾ ਹੈ ਤੇ ਗਾਣੇ ਤੇ ਚਲੋ ਗਏ ਮੇਰੇ ਗਾਣੇ ਗੇ ਤੇ ਜੇ ਅਦਰਵਾਈਜ਼ ਗਾਣੇ ਅਸ ਘਰ ਹੁੰਦੇ ਹਸਬੰਡ ਨਹੀਂ ਘਰ ਹੁੰਦੇ ਮੇਰੇ ਬੱਚੇ ਘਰ ਹੁੰਦੇ ਹਸਬੰਡ ਵੀ ਹੁੰਦੇ ਘਰ ਤੇ ਫਿਰ ਇਹਦਾ ਮਤਲਬ ਇੱਕਦਾਂ ਬੰਦਾ ਮਾਰੀਏ ਜਾਣਾ ਹੋਣੇ ਉਹਨੇ ਜਿਹੜੇ ਆਈ ਤੇ ਗਏਦੇ ਇਹ ਉਹਨੇ ਤੇ ਉਹਨੇ ਫਿਰ ਇੱਕੰਦਾ ਬੰਦਾ ਮਾਰੀਏ ਤੇ ਗਾਣੇ ਤੇ ਲੈਣੇਗੇ ਲੈਣੇ ਤੇ ਇਹ ਫਿਰ ਇਹ ਤੇ ਬਹੁਤ ਮਤਲਬ ਡੀਪਲੀ ਗੱਲ ਹੋਈ ਹੈ ਦੇਖੋ ਨਾ ਕੋਈ ਇਹ ਨਾਰਮਲ ਤਰ ਗੱਲਤੇ ਆ ਨਹੀਂ ਹੈ ਸੁਣਨਾ ਤੇ ਬਣਨੇ ਕੀ ਰਿਹਾ ਉਹਨੇ ਜਿਹੜਾ ਆਹੀ ਉਭੀ ਕਈ ਵਾਰੀ ਬੇਚਨੇ ਪਉਂਦਾ ਸਾਨੂੰ ਆਪਣੀ ਜ਼ਰੂਰਤਾਂ ਪੂਰੀ ਕਰਨ ਵਾਸਤੇ ਬੇਚਨੇ ਪਉਂਦਾ ਤੇ ਜੇ ਉਹ ਸੁਣਾ ਇੰਨਾ ਮਤਲਬ ਇੰਨੀ ਜ਼ਿਆਦਾ ਹੋਏ ਇਹ ਕਿ ਸੁਣਾਉਣ ਪਾਈ ਨਹੀਂ ਸਕਦੇ ਅਸ ਤੇ ਇਹ ਅਸ ਇਹ ਸਿਕਿਉਰਟੀ ਹੁਣ ਪੁਲਿਸ ਕੀ ਕਰੀ ਸਕਦੀ ਆ ਸਾਡੇ ਕਸ਼ਮੀਰ ਪੁਲਿਸ ਆਈ ਤੇ ਦਿਖਿਓ ਨਾ ਮੋਟਾ ਹਾਂਜੀ ਆਏ ਹੋ ਆਏ ਪਹਿਲੇ ਮਤਲਬ ਐਸ ਐਚਓ ਸਾਹਿਬ ਕੀ ਬੋਲਦੇ ਰਹੇ ਕਿ ਆਣਗੇ ਫਿਰ ਹੋਣੀ ਹੈ ਤੇ ਨਹੀਂ ਆਏ ਹਨ ਪਹਿਲੇ ਫਿਰ ਉਹ तकरीबन 10 ਵਜੇ ਦੀ ਕਾਲ ਗਈ ਦੀ ਤੇ ਫਿਰ तकरीबन ਫਿਰ ਜਦੋਂ ਮੀਡੀਆ ਵਿੱਚ ਥੋੜੀ ਗੱਲਬਾਤ ਹੋਈ ਤੇ ਫਿਰ ਡੀਜੀਐਮ ਜਿਹੜੇ ਨਾ ਉਹ ਡੀਐਸਪੀ ਸਾਹਿਬ ਉਹ ਖੁਦ ਆਏ ਨਾ ਉਹ ਖੁਦ ਆਏ ਨਾ ਉਹ ਉਹਨੂੰ ਖੁਦ ਆਏ ਉਹ ਮਤਲਬ ਕਿ ਐਸਆਈ ਸਾਹਿਬ ਵੀ ਆਏ ਉਹਨੇ ਵੀ ਮਤਲਬ ਦਿਲਾਸਾ ਦਿੱਤਾ ਉਹਨੇ ਵੀ ਕਿ ਅਸੀਂ ਕੋਸ਼ਿਸ਼ ਕਰਨੀ ਹੈ ਪੂਰੀ ਕੋਸ਼ਿਸ਼ ਕਰਨੀ ਹੈ ਤੇ ਉਹ ਫਿਰ ਉਹਨ ਐਸਆਈ ਸਾਹਿਬ ਵੀ ਐਪਲੀਕੇਸ਼ਨ ਵੀ ਅੱਜ ਫਿਰ ਆਏ ਗਏ ਰਹੇ ਉਹਦੇ ਕੋਲ ਤੇ ਉਹਨੋਂ ਆਏ ਤੇ ਆਏ ਨਾ ਉਹ ਦੇਖੋ ਉਹਨ ਕਿਹ ਬੰਦਾ ਐਸਐਚਓ ਸਾਹਿਬ ਜਿਹੜੇ ਮੇਰਾ ਸਾਹਿਬ ਦੇ ਬੜੇ ਅੱਛੇ ਹਾਂ ਜੀ ਨਾਉਣਦੇ ਕਿ ਕੀ ਹੈ ਰਿਕੁਐਸਟ ਹਾਂਜੀ ਮੈਮ ਐਕਚੁਅਲੀ ਮੈਂ ਉਹਨੇ ਕੀ ਕਾਲ ਕਰਾ ਲਈ ਸੀ ਮੇਗੀ ਇੰਨੀ ਨੌਲੇਜ ਤੇ ਆ ਨਹੀਂ ਹੈ ਕਿ ਕਿਹੜੀਆਂ ਚੋਰੀਆਂ ਲਿਖੀਆਂ ਦੀਆਂ ਨਾ ਅੱਗੇ ਤੇ ਮੇਗੀ ਸਾਰੇ ਆਖਿਆ ਕਿ ਐਸੱਚੋ ਆਣਗੇ ਉਹ ਖਲ ਲੋਗ ਐਸਐਚਓ ਆਣਗੇ ਫਿਰ ਮੇ ਜਦੋਂ ਮੈਂ ਨਾਮ ਸੁਣਿਆ ਨਾ ਕਿ ਓਕੜੇ ਸਾਹਿਬ ਨੇ ਹਾਂ ਆਜ਼ਾਦ ਮਹਾਨਸ ਤੇ ਉਹਦੀਆਂ ਮੈਂ ਵੀਡੀਓਜ਼ ਦਿਖਦੀ ਰਹਿੰਦੀ ਮੈਂ ਹੁੰਦੀਆਂ ਵੀਡੀਓਜ਼ਾਂ ਦਿਖਦੀ ਰਹਿੰਦੀ ਫਿਰ ਮੇਗੀ ਹੋਇਆ ਕਿ ਯਾਰ ਉਹ ਤੇ ਬੜੇ ਅੱਛੇ ਇਨਸਾਨ ਹੈ ਤੇ ਜੇ ਉਹ ਆਣਗੇ ਤੇ ਮੇਰਾ ਹੱਲ ਜ਼ਰੂਰ ਕੁਛ ਨਾ ਕੁਛ ਹੱਲ ਹੋ ਗੂ ਜ਼ਰ ਪਰ ਉਹ ਆਏ ਨਹੀਂ ਆ ਨਾ ਮੈਂ ਥੋੜਾ ਅਫਸੋਸ ਰਿਹਾ ਕਿ ਉਹ ਖੁਦ ਨਹੀਂ ਪੁੱਜਿਆ ਨਾ ਅਜੇ ਤੱਕ ਤੇ ਮੈਂ ਇਹ ਆਖ ਰਹੀ ਆ ਕਿ ਉਹ ਆਪੇ ਆਣ ਮੈਂ ਉਹਦੇ ਵਾਸਤੇ ਉਹਨੇ ਕੀ ਰਿਕੁਐਸਟ ਕਰਾ ਦੀਆਂ ਕਿ ਉਹ ਆਪੇ ਆਣ ਮੇਰੇ ਕੋਲ ਇਹ ਹਾਲਤ ਦੇਖਣ ਮੈਂ ਅਜੇ ਤੱਕ ਸਮਾਨ ਵੀ ਨਹੀਂ ਸਿਮੇਟਣਾ ਜਦ ਤੋਕੋ ਆਪੇ ਨਹੀਂ ਆਏ ਹਨ ਇਥੇ ਮੈਂ ਸਮਾਨ ਵੀ ਇਆਂ ਕਿ ਪਾਇਦਾ ਮੇਰੇ ਛੋਟੇ ਛੋਟੇ ਬੱਚੇ ਨੇ ਉਹ ਕੱਪੜੇ ਵੀ ਗੰਦੇ ਪਾ ਦੇ ਨਾ ਮੰਮੀ ਕੱਪੜੇ ਗੰਦੇ ਪਾ ਦੀਆਂ ਕਿਉਂਕਿ ਅਲਮਾਰੀਆਂ ਸਾਰੀਆਂ ਬਖੇਰੀ ਹੋੜੀ ਦੀਆਂ ਨੇ ਤੇ ਮੈਂ ਇਹ ਦਿਖਾ ਦੀਆਂ ਕਿ ਜਦੋਂ ਐਸਚੋ ਸਾਹਿਬ ਖੁਦ ਆਣਗੇ ਉਹ ਦਿਖਣਗੇ ਤਾਂ ਫੇਰ ਮੈਂ ਉਹਦੇ ਬਾਅਦ ਸਮਾਨ ਚੁਕਰਾ ਤਾਂ ਫੇਰ ਉਹਦੇ ਬਾਅਦ ਮੈਂ ਅੱਗੇ ਘਰ ਉਹ ਕੁਝ ਕਰਨਾ ਕੰਮ ਸਾਥੀਓ ਤੁਸੀਂ ਦੇਖ ਸਕਦੇ ਹੋ ਕਿ ਦੀਦੀ ਉਹਨੇ ਸਾਫੀ ਇਹ ਗੱਲਬਾਤ ਬੋਲੀ ਕਿ ਜੋ ਤੱਕ ਐਸਐਚਓ ਸਾਹਿਬ ਨਹੀਂ ਆਣਗੇ ਮੈਂ ਉਹ ਤਰ ਸਮਾਨ ਨਹੀਂ ਸਿਮੇਟਣਾ ਕਿਉਂਕਿ ਬੜਾ ਵੱਡਾ ਚੋਰੀ ਜਿਹੜੀ ਹੋਈ ਹੈ 15 ਤੋਲੇ ਵਿੱਚ ਬਹੁਤ ਜ਼ਿਆਦਾ ਤੋਲੇ ਦਰਸ਼ਕੋ ਅੱਜ ਸਮੇਂ 'ਚ ਇੱਕ ਤੋਲੇ ਸੋਨਾ ਵੀ ਸਾਡੇ ਜਿਲ੍ਹ ਮਿਡਲ ਕਲਾਸ ਫੈਮਿਲੀ ਨੇ ਲੈਣਾ ਤੇ ਉਸੇ ਵੀ ਪਤਾ ਲੱਗੀ ਹੁੰਦਾ ਕਿ ਜੋ ਰੇਟ ਚੱਲਦਾ ਮਰਾਸ ਐਸਐਚਓ ਖਾਣਾ ਪਰਿਵਾਰੀ ਮੀਰਾ ਸਾਹਿਬ ਆਜ਼ਾਦ ਬਣਾਸ ਹੁੰਦੇ ਕਿ ਵੀ ਇਹ ਰਿਕਵੈਸਟ ਕਰਕੇ ਆਪਣੇ ਚੈਨਲ ਤੇ ਰਾਇਏ ਵੀ ਜ਼ਰੂਰ ਇੱਕ ਵਾਰੀ ਇਸ ਘਰ ਵਿੱਚ ਵਿਜ਼ਿਟ ਕਰੋ ਇੰਦੀ ਸੁਦਬੁੱਦ ਲਾਓ ਕਿਉਂਕਿ ਜਿਸਲੇ ਅਸੀਂ ਵੀ ਦਿਖਾ ਦਿਆਂ ਅਸਵੀਰਾਨ ਹੋਈ ਹੈ ਕਿ ਚੋਰੇ ਇੰਨਾ ਚਲਾਕੀ ਕਰਨੇ ਕੰਮ ਕੀਤੇਦਾ ਕ੍ਰਾਈਮ ਦਿਨ ਬਦ ਦਿਨ ਸਾਡੇ ਜੰਮੂ ਵਿੱਚ ਵਧਦਾ ਕੀ ਹੈ ਉਹਦਾ ਕਾਰਨ ਵੀ ਸਾਨੂੰ ਨਹੀਂ ਸਮਝ ਲੱਗਦੀ ਹੈ ਕਿਉਂਕਿ ਰੋਜ਼ ਖਬਰ ਅਸੀਂ ਦਿਖਾਦੇ ਕਿ ਚੋਰੀ ਕੁੱਤੇ ਤੇ ਕੁੱਤੇ ਦਿਖਣੇ ਲਈ ਮਿਲਾਦੀ ਹੈ ਪਰ ਇਸ ਬਲੇ ਦੀ ਜਿਹੜੀ ਤਸਵੀਰਾਂ ਦਰਸ਼ਕਾਂ ਤੋਂ ਦਿਖਾ ਦਿਓ ਬੜੀਆਂ ਹੈਰਾਨ ਕਰਨ ਵਾਲੀਆਂ ਹਨ ਪਰ ਜੇ ਸਾਡੀ ਖਬਰ ਐਸ ਐਚ ਓ ਥਾਣਾ ਪਰਵਾਰੀ ਮੀਰਾ ਸਾਹਿਬ ਆਜ਼ਾਦ ਬਣਾ 100 ਰੁਪਏ ਦਿਖਦੇ ਨਾ ਤਾਂ ਅਸੀਂ ਦੇ ਕੰਨੇ ਸਾਫੀ ਆਪਣਾ ਚਾਹੁੰਦੇ ਕਿ ਇੱਕ ਵਾਰੀ ਜ਼ਰੂਰ ਇਸ ਜਿਹੜਾ ਜਿਹੜਾ ਇਹ ਮਾਮਲਾ ਜਿਹੜਾ ਦਿਖਣੇ ਲਈ ਮਿਲਿਆ ਕੁਲੀਆਂ ਦੇ ਚੋਰੀ ਵਾਲਾ ਇਹਦੇ ਉੱਪਰ ਜ਼ਰੂਰ ਸੰਗਿਆਣ ਲੈ ਕਿਉਂਕਿ ਚੋਰੇ ਸਿੱਧਾ ਚੈਲੰਜ ਕੀਤਾ ਹੈ ਜੰਮੂ ਕਸ਼ਮੀਰ ਪੁਲਿਸ ਕੀ ਕਿਉਂਕਿ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਨ ਤੁਹਾਨੂੰ ਚੋਰੇ ਦੀ ਜਲਦੀ ਤੋਂ ਜਲਦੀ ਦਬੋਚਣ ਤੇ ਇਸ ਪਹਿਨ ਦਾ ਜਿੰਨਾ ਵੀ ਸੋਨਾ ਚੋਰੀ ਹੋਇਆ ਦਾ ਜ਼ਰੂਰ ਇਹਨੇ ਵਾਪਸ ਮਿਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੇ